ਤੁਸੀਂ ਦੇਖ ਰਹੇ ਹੋ Vasda Punjab TV ਤੇ ਮੈਂ ਹਾਂ ਲਗਨ ਸੇਠ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ bikramsinghmajithia ਤੇ ਕਾਰਵਾਈ ਹੁੰਦੀ ਹੈ, ਵਿਜੀਲੈਂਸ ਦੀ ਰੇਡ ਹੁੰਦੀ ਹੈ ਉਹਨਾਂ ਦੇ ਘਰਾਂ ਤੇ, ਵੱਖ-ਵੱਖ ਠਿਕਾਣਿਆਂ ਤੇ। ਉੱਥੇ ਹੀ ਇਸ ਐਕਸ਼ਨ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਭਖਦੀ ਨਜ਼ਰ ਆਉਂਦੀ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਾਂਗਰਸ ਦੇ ਕਈ ਲੀਡਰ ਅਤੇ ਬੀਜੇਪੀ ਦੇ ਕਈ ਲੀਡਰ ਇਸ ਐਕਸ਼ਨ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ। ਪਰ ਅੱਜ ਗਰਾਊਂਡ ਜ਼ੀਰੋ ਤੇ ਮੌਜੂਦ ਆ, ਇਸ ਐਕਸ਼ਨ ਬਾਰੇ ਲੋਕਾਂ ਦਾ ਕੀ ਕਹਿਣਾ, ਲੋਕ ਕੀ ਇਸ ਐਕਸ਼ਨ ਦੇ ਹੱਕ 'ਚ ਬੋਲਦੇ ਨਜ਼ਰ ਆਉਂਦੇ ਨੇ ਜਾਂ ਇਸ ਐਕਸ਼ਨ ਦੇ ਉਲਟ ਬੋਲਦੇ ਨਜ਼ਰ ਆਉਂਦੇ ਨੇ, ਤਾਂ ਜਾਣਦੇ ਹਾਂ ਲੋਕਾਂ ਦੀ ਰਾਏ। ਪੰਜਾਬ ਦੀ ਸਿਆਸਤ 'ਚ ਇਸ ਸਮੇਂ ਇੱਕ ਮੁੱਦਾ ਬੜਾ ਗਰਮਾਇਆ, Bikram Majithia ਦੀ ਗ੍ਰਿਫਤਾਰੀ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ?
ਕਿਵੇਂ ਦੇਖਣਾ ਜੀ, ਪਤਾ ਹੀ ਆ ਸਭ ਨੂੰ ਪਤਾ, ਕੌਣ ਭੁੱਲਿਆ ਹੋਇਆ ਇਹਨਾਂ ਨੇ ਕੀ ਕੁਛ ਕੀਤਾ। ਨਤੀਜੇ ਤਾਂ ਉਹਦੇ ਭੁਗਤਣੇ ਪੈਣੇ ਆ। ਲੱਖਾਂ ਮੁੰਡਾ ਮਾਰਤਾ ਇਹਨੇ, ਲੱਖਾਂ ਮੁੰਡਾ ਪੰਜਾਬ ਦਾ ਭੁਗਤਣੇ ਪੈਣੇ ਆ। ਚਾਹੀਦਾ ਇਹਨੂੰ ਤਾਂ ਫਾਹੇ ਦੇਣਾ ਚਾਹੀਦਾ, ਚੌਂਕ 'ਚ ਖੜਾ ਕੇ ਇਹੋ ਜਿਹੇ ਗੋਲੀਆਂ ਮਾਰੋ ਇਹੋ ਜਿਹੇ ਪਾਪੀਆਂ ਦੇ।
ਚਿੱਟਾ ਲਿਆਉਣ ਵਾਲੇ ਇਹੀ ਪਾਰਟੀਆਂ ਨੇ ਦੋਏ, ਕਾਂਗਰਸ ਤੇ ਅਕਾਲੀ ਦਲ। ਮਾਵਾਂ ਦੇ ਕਿੰਨੇ ਪੁੱਤ ਮਰਵਾਤੇ ਇਹਨਾਂ ਨੇ। ਸਾਡੇ ਤਾਂ ਆਪ ਬੱਚੇ ਮਰਿਆ, ਖੁਦ ਮੇਰਾ ਮੁੰਡਾ ਮਰਿਆ ਚਿੱਟਾ ਖਾ ਕੇ। ਉਹ ਇਹਨਾਂ ਦੀ ਦੇਣ ਹੀ ਹੈ। ਅਸੀਂ ਤਾਂ ਕਹਿੰਦਾ ਵਧੀਆ ਗਾ, ਜਿੰਨੇ ਹੈਗੇ ਵੱਡੇ ਵੱਡੇ ਸਭ ਫੜੇ ਜਾਣ।
ਬੇੜਾ ਗਰਕ ਕਰਤਾ ਸਿੱਖ ਕੌਮ ਦਾ, ਪੰਜਾਬ ਦਾ, ਜਿੰਨਾ ਨੁਕਸਾਨ ਇਹਨੇ ਕਰਤਾ। ਔਰੰਗਜ਼ੇਬ ਨੇ ਨਹੀਂ ਕੀਤਾ, ਔਰੰਗਜ਼ੇਬ ਦੱਸ ਕੇ ਆਉਂਦਾ ਸੀਗਾ, ਇਹਨੇ ਤਾਂ ਜੜ੍ਹਾਂ ਦਾਤੀ ਪਾਈ ਸਿੱਖਾਂ ਦੇ ਬੱਚਿਆਂ ਨੂੰ। ਇੰਨਾ ਨੁਕਸਾਨ ਕਰ ਗਿਆ ਪੰਜਾਬ ਦਾ ਇਹ। ਛੱਡਿਆ ਨਹੀਂ ਜਾਵੇ ਇਹਨਾਂ ਨੂੰ, ਇਹਨੂੰ ਫਾਹੇ ਦੇਣਾ ਚਾਹੀਦਾ।
ਦੇਖੋ ਜੀ, ਇਹਦੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਅਕਾਲੀ ਦਲ ਤੇ ਕਾਂਗਰਸ, ਇਹਨਾਂ ਦੀ ਪੂਰੀ ਗੱਠਜੋੜ ਆ। ਚਿੱਟਾ ਹੀ ਨਹੀਂ ਸਰਕਾਰਾਂ ਵੇਲੇ ਆਇਆ ਕੋਈ ਚਿੱਟਾ ਜੀ ਨਵਾਂ ਤਾਂ ਨਹੀਂ, ਭਗਵੰਤ ਦੀ ਸਰਕਾਰ 'ਚ ਆਇਆ ਨਹੀਂ। ਚਿੱਟਾ ਲਿਆਉਣ ਵਾਲੇ ਇਹ ਆ, ਵੇਚਣ ਵਾਲੇ ਇਹ ਆ, ਵੱਡੇ ਸਮਗਲਰ ਇਹ ਨੇ। ਇਹਨਾਂ ਦੀ ਪੂਰੀ ਨੱਥ ਪੈਣੀ ਚਾਹੀਦੀ ਆ। ਹਾਂਜੀ।
Majithia ਤਾਂ ਦੇਖੋ ਜੀ, ਇਹ ਚ ਫੜਿਆ ਤਾਂ ਵਧੀਆ, ਉਹਨੂੰ ਫਾਹੇ ਲਾਉਣ। ਹੁਣ ਜੇ ਹੁਣ ਫੜਿਆ ਵਾ ਤਾਂ ਉਹਨੂੰ ਕੋਈ ਕਰਨ, ਫੇਰ ਛੱਡਤਾ, ਕੀ ਫਾਇਦਾ ਉਹਦਾ? ਪਹਿਲੀ ਵਾਰ ਫੜਿਆ ਸੀਗਾ, ਫੇਰ ਛੱਡਤਾ। ਨਸ਼ਾ ਤਾਂ ਉਹ ਵੇਚਦਾ, ਉਹਦਾ ਹੈਗਾ ਹੱਥ ਵਿੱਚ।
ਲਿਆਂਦਾ ਇਹਨਾਂ ਨੇ, ਕਰਿਆ ਇਹਨਾਂ ਨੇ, ਗੌਰਮੈਂਟ ਫੜਦੀ ਆ, ਹੁਣ ਨਾਅਰੇਬਾਜ਼ੀ ਕਰਦੇ ਆ, ਵਿਰੋਧ ਗੌਰਮੈਂਟ ਦੇ ਵਿਰੁੱਧ ਹੋਏ ਫਿਰਦੇ ਆ।
ਹੁਣ ਵਿਚਾਰਾ ਭੋਲਾ ਜਿਹਨੇ ਕਰਿਆ ਕੰਮ, ਉਹ ਤਾਂ ਬੈਠਾ ਜੇਲ੍ਹ 'ਚ। ਇਹਦੀ ਗੱਡੀ ਮੂਹਰੇ ਆਉਂਦੀ ਹੁੰਦੀ ਸੀ, ਉਹਦੀ ਮਗਰ ਆਉਂਦੀ ਹੁੰਦੀ ਸੀ। ਸਰਕਾਰੀ ਗੱਡੀਆਂ 'ਚ ਮਾਲ ਆਉਂਦਾ ਸੀ। ਹੁਣ ਜਿਹੜੇ ਵੇਚਦੇ ਆ ਉਹ ਸਰੇਆਮ ਕਹਿੰਦੇ ਸੀ ਅਸੀਂ ਅਕਾਲੀ ਪਾਰਟੀ ਦਾ ਵੇਚਦੇ ਆ। ਹੁਣ ਇੱਥੇ ਜਾਮਪੁਰ ਪਿੰਡ 'ਚ ਹੀ 18 ਮੁੰਡੇ ਮਰ ਗਏ, ਉਹ ਸਰੇਆਮ ਕਹਿੰਦੇ ਸੀ ਵੀ ਅਸੀਂ ਮਾਲ ਅਕਾਲੀਆਂ ਦਾ ਵੇਚਦੇ ਆ।
ਇਹਨਾਂ ਦੇ ਰਾਜ 'ਚ ਚਿੱਟਾ ਆਇਆ, ਕਿੰਨੇ ਦੋਨਾਂ ਦੇ ਲੋਕਾਂ ਦੇ ਘਰ ਉਜਾੜ ਤੇ ਇਹਨਾਂ ਨੇ, ਠੀਕ ਆ, ਜਵਾਨ ਮੁੰਡੇ ਮਰੇ ਆ, ਘਰਾਂ ਦੇ ਘਰ ਉੱਜੜ ਗਏ, ਪਰ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ।
ਜੋ ਮਜੀਠੀਏ ਤੇ ਐਕਸ਼ਨ ਹੋਇਆ ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਸਹੀ ਆ ਵੀਰੇ, ਜੇ ਮੰਨਿਆ ਜਾਵੇ ਤਾਂ, ਜੇ ਆਪਾਂ ਕਹੀਏ ਤਾਂ ਮੰਨੇ ਸਹੀ ਆ, ਪਰ ਅੱਜ ਦੀ ਸਰਕਾਰ ਵੀ ਮੌਜੂਦਾ ਹੋਆ ਨਾ, ਜੇ ਅੱਜ ਵੀ ਮਿਲਦਾ ਪਿਆ ਨਾ ਰੌਲਾ ਤਾਂ।
ਤੁਸੀਂ ਕਹਿੰਦੇ ਹੋ ਵੀ ਹਜੇ ਵੀ ਵਿਕਦਾ, ਸਰਕਾਰ ਵੀ ਉਹਦਾ ਜ਼ਿੰਮੇਵਾਰ?
ਬਿਲਕੁਲ ਵੀਰੇ ਜ਼ਿੰਮੇਵਾਰ ਆ। 15-15 ਸਾਲ ਦੇ ਜਵਾਕ ਲਾਈ ਜਾਂਦੇ ਆ ਯਾਰ, ਜਵਾਨੀ ਰੁਲੀ ਪਈ ਆ ਸਾਡੀ। ਰੌਲਾ ਤਾਂ ਵੀ ਜਵਾਨੀ ਕਿੱਥੇ ਗਈ।
ਜਦੋਂ ਕੋਈ ਸਰਕਾਰ ਮੁੱਦਾ ਚੱਕਦੀ ਹੈ, ਕੋਈ ਸਬੂਤ ਦੇ ਆਧਾਰ ਤੇ ਚੱਕਦੀ ਹੈ। ਸਬੂਤ ਪੱਕੇ ਸਿਰ ਮਿਲੇ ਗਏ ਆ, ਤਾਂਹੀਓ ਬੰਦਾ ਚੱਕਿਆ ਗਿਆ ਉਹ। ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜੀ।
ਇਹ ਤਾਂ ਇਹਨਾਂ ਦਾ ਇਹ ਜਿਹੜਾ ਰੇਡ ਕੀਤਾ, ਇਹ ਤਾਂ 20 ਸਾਲ ਪਹਿਲਾਂ ਹੋਣਾ ਚਾਹੀਦਾ ਸੀ, ਇਹਨਾਂ ਦੀ ਇੱਕ ਸਰਕਾਰ ਵੇਲੇ ਹੋਣਾ ਚਾਹੀਦਾ ਸੀ। ਜੇ ਅਸਲੀ ਪੁੱਛੋ, ਚਿੱਟਾ ਲਿਆਉਣ ਵਾਲੇ ਅਕਾਲੀ ਸਰਕਾਰ ਆ, ਹੋਰ ਕੋਈ ਨਹੀਂ ਗੀ। ਕਾਂਗਰਸ ਵੇਲੇ ਕੁਛ ਨਹੀਂ ਸੀਗਾ ਜਿੰਨਾ।
ਕਹਿੰਦੇ ਅਕਾਲੀ ਲਿਆਏ।
ਅਕਾਲੀ ਲਿਆਏ, ਅਕਾਲੀਆਂ ਹੀ ਦੇਣਾ ਇਹ, ਜਿੰਨੇ ਵੀ ਘਰ ਉਜੜੇ ਅਕਾਲੀਆਂ ਹੀ ਦੇਣਾ।
ਮੌਜੂਦਾ ਸਰਕਾਰ ਜਾਂ ਭਗਵੰਤ ਮਾਨ ਦੀ ਗੱਲ ਕਰੀਏ, ਉਹ ਕਹਿ ਰਹੇ ਨੇ ਕਿ ਪਹਿਲਾਂ ਕਾਂਗਰਸੀ ਜਾਂ ਬੀਜੇਪੀ ਵਾਲੇ ਕਹਿੰਦੇ ਸੀਗੇ ਕਿ ਵੀ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ, ਤਾਂ ਸੀਐਮ ਮਾਨ ਦਾ ਕਹਿਣਾ ਵੀ ਹੁਣ ਜਦੋਂ ਅਸੀਂ ਵੱਡੇ ਫੜ ਜਾ ਰਹੇ ਤਾਂ ਉਹ ਤਾਂ ਵਿਰੋਧ ਕਰ ਰਹੇ।
ਉਹਦੇ ਹੁਣ ਨਾਅਰੇ ਲਾਉਣ ਲੱਗ ਗਏ ਅਕਾਲੀ, ਜਦੋਂ ਵਿਰੋਧ ਕਰ, ਜਿਹਦਾ ਹੁਣ ਬੰਦੇ ਨੂੰ ਰੋਟੀ ਖਾਣ ਨੂੰ ਮਿਲੂਗੀ, ਪੈਸਾ ਘਰੇ ਡੇਲੀ ਆਊ, ਉਹਦਾ ਕਰੂਗਾ ਹੀ ਵਿਰੋਧ। ਫਿਰ ਇਹ 5 ਸਾਲ ਕਾਂਗਰਸ ਆ ਗਈ, ਹੁਣ ਤਾਂ ਇਹ ਪਹਿਲੀ ਵਾਰੀ ਆਇਆ, ਇਹਨੇ ਦਿਖਾ ਤੇ ਸੱਟ ਕੇ ਸੈਂਟਰ 'ਚ।
ਉਹ ਤਾਂ ਆਦੀ ਸਹੀ ਗੱਲ ਪਾਉਂਦੇ ਆ। ਪਹਿਲਾਂ ਇਹੀ ਕਹਿੰਦੇ ਸੀ ਵੀ ਛੋਟਿਆਂ ਛੋਟਿਆਂ ਦੇ ਘਰ ਢਾਈ ਜਾਂਦੇ ਹੋ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ। ਹੁਣ ਜੇ ਵੱਡਿਆਂ ਨੂੰ ਹੱਥ ਪਾਉਣ ਲੱਗ ਗਏ ਤਾਂ ਹੁਣ ਇਹ ਨਾਅਰੇਬਾਜ਼ੀਆਂ ਕਰਨ ਲੱਗ ਗਏ ਵੀ ਸਰਕਾਰ ਧੱਕਾ ਕਰਦੀ ਹੈ। ਸਰਕਾਰ ਜੋ ਕਰਦੀ ਹੈ ਸਹੀ ਕਰਦੀ ਹੈ।
ਹੁਣ ਭਗਵੰਤ ਮਾਨ ਤਾਂ ਹੁਣੇ ਹੀ ਬਣਿਆ, ਉਹ ਕਿਹੜਾ ਪਹਿਲਾਂ ਬਣਿਆ ਹੋਇਆ ਸੀ? ਇਹ ਦੋਨੇ ਕਾਂਗਰਸ ਤੇ ਅਕਾਲੀ ਪਹਿਲਾਂ ਤੋਂ ਹੀ ਇਕੱਠੇ ਆ। ਜਦੋਂ ਕਹਿੰਦੇ ਸੀ ਕਾਂਗਰਸ ਕਰਦੀ ਸੀ, ਅਸੀਂ ਅਕਾਲੀਆਂ ਨੂੰ ਜਾ ਕੇ ਜੇਲ੍ਹਾਂ 'ਚ ਸਿੱਟਾਂਗੇ, ਫਲਾਨਾ ਕਰਾਂਗੇ, ਕਿਸੇ ਨੇ ਨਹੀਂ ਸਿੱਟਿਆ। ਤੇ ਉਹੀ Majithia ਬਾਹਰ ਫਿਰਦਾ ਸੀ। ਹੁਣ ਭਗਵੰਤ ਮਾਨ ਨੇ ਸਿੱਟਿਆ ਨਾ ਜਾ ਕੇ ਫੇਰ।
ਵਿਰੋਧੀ ਧਿਰ ਕਹਿ ਰਿਹਾ ਕਿ ਵੀ ਕੇਜਰੀਵਾਲ ਨੇ ਪਹਿਲਾਂ Majithia ਤੋਂ ਮਾਫੀ ਮੰਗੀ ਸੀ, ਪਰ ਹੁਣ ਐਕਸ਼ਨ ਕਿਉਂ ਲਿਆ?
ਐਕਸ਼ਨ ਇਹ ਤਾਂ ਹੁਣ ਸਰਕਾਰ ਦਾ ਕੰਮ ਆ, ਹੁਣ ਪੱਕੇ ਪੈਰੀਂ ਉਹਨਾਂ ਨੇ ਕੀਤਾ ਕੰਮ ਜੋ ਕੀਤਾ, ਤਾਂ ਹੋਊ ਤਾਂ ਨਿਕਲਿਆ ਹੋਊ, ਜੇ ਸਹੀ ਹੋਊ ਬਾਜੂ, ਨਹੀਂ ਤਾਂ ਆਪੇ ਜਾਊ ਅੰਦਰ।
ਸਰਕਾਰ ਕਹਿੰਦੀ ਅਸੀਂ ਪੱਕੇ ਪੈਰੀ ਕੰਮ ਕੀਤਾ ਹੈ।
ਪੱਕੇ ਪੈਰੀ ਕਰਿਆ ਤਾਂ ਬਹੁਤ ਵਧੀਆ ਕੀਤਾ ਫਿਰ, ਬਹੁਤ ਵਧੀਆ। ਫਿਰ ਤਾਂ ਕੋਈ ਨਹੀਂ, ਫਿਰ ਦੇਣ ਸਜ਼ਾ ਤਾਂ ਦੇਣ, ਕੁਛ ਤਾਂ ਦੇਣ ਉਹਨੂੰ ਸਜ਼ਾ, ਹੁਣ ਪਤਾ ਲੱਗੇ। ਚਲੋ ਨਹੀਂ ਤਾਂ ਫਿਰ ਮਹਾਰਾਜ ਤਾਂ ਦਊਗਾ ਹੀ।
ਤਾਂ ਹੋਰ ਵੀ ਹਲੇ ਇਸ ਤਰ੍ਹਾਂ ਵੱਡੀ ਕਾਰਵਾਈਆਂ ਹੋ ਸਕਦੀਆਂ?
ਉਹ ਤਾਂ ਹੋ ਸਕਣਗੇ, ਜਦੋਂ ਗਾਂਹ ਦੀ ਗਾਂਹ ਫੜ ਹੋਣਗੇ, ਵੱਡੇ ਮਗਰਮੱਛ ਫੜ ਹੋਣਗੇ ਤਾਂ ਹੀ ਪਤਾ ਲੱਗੂ। ਹਲੇ ਤਾਂ ਗਾਹਾਂ ਜੀਜਾ ਜੀ ਦਾ ਵਾਰੀ ਆ, ਉਹਦਾ ਵੀ ਦੱਸਿਆ ਇਹ ਨਿਕਲੂ, ਜੀਜਾ ਜੀ ਆਊਗਾ।
ਬੱਚੇ ਹੁਣ ਵੀ ਮਰ ਰਹੇ ਆ। ਖੁਦ ਸਾਡੇ ਗੁਆਂਢ ਦੇ ਵਿੱਚ ਇੱਕ ਦਾ ਬੱਚਾ ਫਾਹਾ ਲੈ ਕੇ ਮਰ ਗਿਆ। ਭਾਈ ਉਹਦਾ ਤੁਹਾਡੇ ਵਰਗਾ ਸੀ ਬਿਲਕੁਲ, ਤੇਰੇ ਵਰਗੇ ਬੱਚੇ ਇੰਨੇ ਸੋਹਣੇ। ਉਹ ਦੂਆ ਬੱਚਾ ਲੱਗਿਆ ਹੋਇਆ ਘਰ ਦੇ ਮਾਂ ਪਿਓ ਨੂੰ ਕੁੱਟਦਾ, ਬੁਰਾ ਹਾਲ ਆ। ਕਿੱਥੋਂ ਨਸ਼ਾ ਹਟ ਗਿਆ? ਨਸ਼ਾ ਵੱਧਦਾ ਉਦੋਂ ਜ਼ਿਆਦਾ।
ਇੱਕ ਮੇਰੇ ਪਿੰਡੋਂ ਚਿੱਟਾ ਫੜਿਆ, ਹਜੇ ਉਹਦੀ ਗੱਡੀ ਫੇਰ ਥਾਣੇ ਖੜੀ ਆ, ਉਹ ਹਜੇ ਛੜਾਈ ਨਹੀਂ ਹੋਣੀ, ਉਹ ਫੇਰ ਚਿੱਟਾ ਵੇਚਦਾ ਵਾ। ਇਹ ਤੇ ਪੂਰੀ ਨੱਥ ਪੈਣੀ ਚਾਹੀਦੀ ਚਿੱਟੇ ਵਾਲਿਆਂ ਤੇ। ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਹਨਾਂ ਦੀ ਜ਼ਮਾਨਤ ਹੁੰਦੀ ਆ, ਕਿਉਂ ਹੁੰਦੀ ਆ ਉਹ? ਮੈਂ ਕਹਿੰਦਾ ਜੀ ਕਰੋਨਾ, ਸਾਡੇ ਪਿੰਡ ਦੇ 4 ਮੁੰਡੇ ਗੁਜ਼ਰ ਗਏ ਚਿੱਟੇ 'ਚ, ਪਿੰਡ ਭਨੋੜ ਦੇ। ਸ਼ਰਮ ਸਾਡੇ ਪਿੰਡ ਵਿਕਦਾ, ਹੁਣ ਫੇਰ ਜ਼ਬਾਨ ਤੇ ਆ ਕੇ ਚਿੱਟਾ ਫੇਰ ਵੇਚ ਰਿਹਾ ਵਾ।
ਵਧੀ ਤੁਰਿਆ ਜਾਂਦਾ ਨਿੱਤ ਨਸ਼ਾ ਤਾਂ। ਨਸ਼ਾ ਤਾਂ ਇਹ ਦੇਖੋ ਹੁਣ ਜਿੰਨਾ ਹੋ ਸਕਦਾ ਕੰਟਰੋਲ ਕਰਨ ਇਹ ਹੁਣ।
Majithia ਵਾਲੇ ਐਕਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੁਣ ਤਾਂ ਮੇਰਾ ਪਿੰਡ ਮੰਡਿਆਣੀ ਆ ਮੁੱਲਾਪੁਰ ਦੇ ਨਾਲ ਹੀ। ਸਾਡੇ ਆਮ ਚਿੱਟਾ, ਸ਼ਰੇਆਮ ਚਿੱਟਾ ਵਿਕਦਾ ਸੀ, ਸੈਂਸੀ ਵੇਚਦੇ ਸੀਗੇ, ਕਿਸੇ ਨੇ ਨਹੀਂ ਫੜੇ ਉਹ। ਇੱਥੇ ਸ਼ਰੇਆਮ ਚਿੱਟਾ ਵਿਕਦਾ ਸੀ। ਸਾਡੇ SHO ਚਲਿਆ ਗਿਆ ਮੁੱਲਾਪੁਰ ਵਾਲਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਫੜ ਲਓ, ਫਲਾਨੀ ਫਲਾਨੀ ਵੇਚਦੀ ਆ। SHO ਮੈਨੂੰ ਕਹਿਣ ਲੱਗਿਆ, ਕਹਿੰਦਾ ਯਾਰ ਤੁਸੀਂ ਸਾਨੂੰ ਫੜਾਓ। ਮੈਂ ਕਿਹਾ ਤੁਹਾਡੇ ਸਟੇਸ਼ਨ ਤੇ ਚਿੱਟਾ ਵਿਕਦਾ, ਸੁਨੀਤਾ ਵੇਚਦੀ ਆ, ਤੁਸੀਂ ਫੜਿਆ? ਅੱਜ ਤੱਕ ਤਾਂ ਫੜੇ ਨਹੀਂ ਗਏ।
ਅੱਜ ਵੀ ਵਿਕਦਾ, ਪੁਲਿਸ ਪ੍ਰਸ਼ਾਸਨ ਸਾਡਾ ਸੁੱਤਾ ਪਿਆ ਬਿਲਕੁਲ ਹੀ।
ਇਹ ਨਹੀਂ ਵੀ ਕੋਈ ਅਕਾਲੀਆਂ ਨੇ ਵੇਚਿਆ ਨਾ ਕੋਈ ਕਾਂਗਰਸ ਨੇ ਵੇਚਿਆ, ਝਾੜੂ ਨੇ, ਅੱਜ ਵੀ ਵਿਕਦਾ। ਤੁਸੀਂ ਆਹ ਗਲੀ 'ਚ ਚੱਲ ਜਾਓ, ਅੱਜ ਵੀ ਤੁਹਾਨੂੰ 5-7 ਬੰਦੇ ਹੁਣ ਵੀ ਖੜੇ ਮਿਲ ਜਾਣਗੇ।
Majithia
ਇੰਨਾ ਕਿ ਬੁਰਾ ਹਾਲ ਆ ਉਰੇ। ਸ਼ਰੇਆਮ ਚੋਰੀਆਂ ਹੁੰਦੀਆਂ, ਸ਼ਰੇਆਮ ਡਾਕੇ ਵੱਜਦੇ ਆ ਉਰੇ। ਇਹ ਨਹੀਂ ਪਤਾ ਵੀ ਕਿਹਦੀ ਦੁਕਾਨ ਕਦੋਂ ਲੁੱਟ ਲੈਣੀ ਹੈ, ਕੋਈ ਪਤਾ ਨਹੀਂ।
ਸਰਕਾਰ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਤੇ ਬੜਾ ਵੱਡਾ ਦਾਅਵਾ ਕਰ ਰਹੀ ਵੀ ਅਸੀਂ ਨਸ਼ੇ ਬੰਦ ਕਰ ਰਹੇ ਹਾਂ।
ਔਰ ਸਾਡੇ ਪਿੰਡ ਜਿਹੜਾ ਮੁੰਡਾ ਫੜਿਆ, ਬੜੀ ਮੁਸ਼ਕਲ ਨਾਲ ਫੜਿਆ, ਔਰ ਮੈਂ ਥਾਣੇ ਜਾ ਕੇ ਇਤਲਾਹ ਵੀ ਕਰਦਾ ਰਿਹਾ, ਦੱਸਦਾ ਵੀ ਰਿਹਾ ਵਾਂ, ਪਰ ਪ੍ਰਸ਼ਾਸਨ ਦੱਸ ਦਿੰਦਾ ਜੀ ਤੁਹਾਡੀ ਆ ਬੰਦਾ ਕੰਪਲੇਂਟ ਕਰਨ ਆਉਂਦਾ ਵਾ। ਅਸੀਂ
ਅੱਛਾ, ਉਹਦਾ ਨਸ਼ਾ ਤਸਕਰਾਂ ਦਾ ਸਾਥ ਦੇ ਰਹੇ ਆ ਨਹੀਂ ਪੁਲਿਸ ਵਾਲੇ?
ਪੁਲਿਸ ਦੇ ਦਿੰਦੀ ਆ, ਪੁਲਿਸ ਸ਼ਰੇਆਮ ਸਾਥ ਦੇ ਰਹੀ ਆ। ਹਾਂਜੀ, ਵੇਚਦਾ ਸਾਡੇ ਪਿੰਡ ਭੰਡੋਣੀ, ਜਦ ਮਰਜ਼ੀ ਫੜ ਲਵੇ ਪੁਲਿਸ, ਔਰ ਜੇ ਨਾ ਫੜੇ ਮੈਂ ਗਲ ਲਾ ਦੂੰ ਆਪਦਾ, ਜੇ ਨਾ ਵੇਚਦਾ ਹੋਵੇ, ਜੇ ਮੈਂ ਗੱਲ ਦਾ ਝੂਠਾ ਦਾਅਵਾਦਾਰ ਕਰਦਾ ਹੋਵਾਂ ਮੈਂ।
ਹੁਣ ਜੀ 1.5 ਮਹੀਨਾ ਪਹਿਲਾਂ ਮੇਰੇ ਭਰਾ ਦੇ ਵੀ ਸੱਟ ਮਾਰ ਗਏ ਚਿੱਟੇ ਵਾਲੇ ਸੀਗੇ ਮੁੰਡੇ ਉਹ, ਤੇ ਉਹਦੇ ਵਿੱਚ ਪੁਲਿਸ ਨੇ ਵੀ ਨਹੀਂ ਕੋਈ ਉੱਤਾ ਚੱਕਿਆ ਜੀ। ਡੇਢ ਮਹੀਨਾ ਹੋ ਗਿਆ ਇਹ ਗੱਲਬਾਤ ਨੂੰ। ਜੇ ਜੀ ਚਿੱਟਾ ਨਹੀਂ ਮਿਲਦਾ, ਆਮ ਮੁੰਡੇ ਫਿਰ ਕੋਈ ਵਾਰਦਾਤਾਂ ਕਰਦੇ ਆ ਜੀ, ਫਿਰ ਪੈਸਾ ਨਹੀਂ ਮਿਲਦਾ, ਫਿਰ ਜੇ ਵਾਰਦਾਤਾਂ ਕਰਦੇ ਆ ਫਿਰ ਉਹ ਪੈਸਾ ਪੂਸਾ ਪਤਾ ਨਹੀਂ ਵੇਚ ਬੂਚ ਕੇ ਕੋਈ ਲੈ ਕੇ ਆਉਂਦੇ, ਆਮ ਬੰਦਿਆਂ ਸੱਟਾਂ ਮਾਰਦੇ ਆ ਜੇ ਨਹੀਂ ਨਸ਼ਾ ਮਿਲਦਾ। ਇਹ ਚਿੱਟਾ ਚੀਜ਼ ਹੀ ਐਸੀ ਹੈ ਜੀ।
ਕਿਉਂ ਤੁਸੀਂ ਪ੍ਰਵਾਸੀ ਜੀ, ਪ੍ਰਵਾਸੀ ਸੀ, ਬਿਲਕੁਲ ਨਹੀਂ ਮਿਲਦਾ।
ਪ੍ਰਵਾਸੀ ਵੇਚਦੇ ਸੀ, ਉਹਨਾਂ ਨੇ ਫੜਿਆ ਨਹੀਂ ਪੁਲਿਸ ਵਾਲਿਆਂ ਨੇ? ਪੁਲਿਸ ਵਾਲਿਆਂ ਨੇ ਫੜੇ ਨਹੀਂ?
ਹੁਣ ਵੀ ਉਹ ਭੱਜੀ ਹੋਈ ਆ, ਮੈਂ ਕਹਿੰਦਾ ਜੇਲ੍ਹ ਜੂਲ ਤਾਂ ਹੈ ਨਹੀਂ ਜੀ ਉਹ।
ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਦੇ ਵੱਡੇ ਵੱਡੇ ਦਾਅਵੇ ਨੇ, ਫਿਰ ਉਹਨੂੰ ਕਿਸ ਹਿਸਾਬ ਨਾਲ ਦੇਖਦੇ ਹੋ?
ਦੇਖੋ ਜੀ, ਸਰਕਾਰ ਤਾਂ ਉੱਪਰੋਂ ਸੀਐਮ ਤਾਂ ਬੜਾ ਜ਼ੋਰ ਪਾ ਰਿਹਾ, ਇੱਥੇ ਜਿਹੜੀ ਮਿਲੀ ਭੁਗਤ ਆ।
ਗਰਾਊਂਡ ਲੈਵਲ ਤੇ ਨਹੀਂ।
ਸਾਡੇ ਤਾਂ ਲੋਕ ਪਿੰਡਾਂ ਦੇ ਲੋਕ ਇਹ ਗੱਲ ਕਹਿੰਦੇ ਆ ਵੀ ਆ ਚਿੱਟਾ ਵਿਕਦਾ ਪੁਲਿਸ ਦਾ ਵਿਕਦਾ ਵਾ, ਕੋਈ ਨੱਥ ਨਹੀਂ ਪੈ ਰਹੀ। ਅੱਜ ਮਾਵਾਂ ਭੈਣਾਂ ਕੋਈ ਬਾਜ਼ਾਰ ਨਹੀਂ ਜਾ ਸਕਦੀਆਂ, ਕੋਈ ਆਪਦੇ ਕੋਲ 10,000 ਰੁਪਈਆ ਲੈ ਕੇ ਨਹੀਂ ਜਾ ਸਕਦਾ, ਕੋਈ ਸੋਨਾ ਪਾ ਕੇ ਨਹੀਂ ਜਾ ਕੇ ਸਕਦਾ। ਆ ਮੋਬਾਇਲ ਆ ਖੋਹ ਕੇ ਮਿੰਟਾਂ 'ਚ ਲੈ ਜਾਂਦੇ ਨੇ ਲੁਟੇਰੇ, ਕੋਈ ਨੱਥ ਨਹੀਂ ਪੈ ਰਹੀ ਬਿਲਕੁਲ।
ਅੱਜ ਵੀ ਵਿਕਦਾ, ਅੱਜ ਕਿਹੜਾ ਮਿਲਦਾ ਨਹੀਂ। ਹੁਣ ਤਾਂ 15-15 ਸਾਲ ਦੇ ਜਵਾਕ ਲਾਈ ਜਾਂਦੇ ਆ ਯਾਰ। ਉਹ ਕਿ ਕੈਪਸੂਲ ਦੇ ਚੱਲਦੇ ਆ ਵੀਰੇ ਲਾਲ ਜੋ 12-12 ਸਾਲ ਦੇ ਜਵਾਕ ਖਾਈ ਜਾਂਦੇ ਆ। ਕਿੱਥੋਂ ਮਿਲਦੇ ਆ ਉਹ? ਮੌਜੂਦਾ ਸਰਕਾਰ 'ਚ। ਕਿਹਦੀ ਸਰਕਾਰ ਅੱਜ ਦੇ ਟਾਈਮ 'ਚ? ਝਾੜੂ ਦੀ। ਇਹ 'ਚ ਕਿਸੇ ਸਰਕਾਰ ਦਾ ਆਪਾਂ ਕਹੀਏ ਵੀ ਕੋਈ ਉਹ ਨਹੀਂ, ਅੱਜ ਦਾ ਸਰਕਾਰ ਤਾਂ ਝਾੜੂ ਦੀ ਆ, ਪਰ ਅੱਜ ਕਿਉਂ ਮਿਲਦਾ ਪਿਆ? ਬਦਨਾਮ ਤਾਂ ਜਿਹਨੂੰ ਮਰਜ਼ੀ ਕਰੀ ਚਲੋ, ਕੋਈ ਇਹ ਨਹੀਂ ਹੈ ਵੀ ਅਕਾਲੀਆਂ ਦਾ ਕਾਂਗਰਸ ਦਾ ਕੋਈ ਕਾਰਨ। ਮੌਜੂਦਾ ਸਰਕਾਰ ਕਿਹਦੀ ਹੈ? ਝਾੜੂ ਦੀ। ਅੱਜ ਵੀ ਮਿਲਦਾ ਪਿਆ।
ਮੇਰੀ 70 ਸਾਲ ਦੀ ਉਮਰ ਆ, ਜਿਹੜਾ ਕੁਛ ਅਸੀਂ ਨਹੀਂ ਦੇਖਿਆ ਉਹ ਇੱਥੇ ਦੇਖਣ ਨੂੰ ਮਿਲ ਗਿਆ। ਕੱਲ੍ਹ ਨੂੰ ਤੁਹਾਡੇ ਵੀ ਬੱਚੇ ਹੋਣੇ ਆ, ਜੇ ਕਿਸੇ ਦਾ ਬੱਚਾ ਇਹ ਚੀਜ਼ ਖਾਣ ਲੱਗ ਗਿਆ ਖਾਣ, ਉਹ ਘਰ ਹੀ ਖਤਮ ਹੋ ਜਾਂਦਾ ਜੀ, ਬਿਲਕੁਲ ਖਤਮ ਹੋ ਜਾਂਦਾ ਵਾ।
ਮਤਲਬ ਕਿ ਹਾਂ ਬਿਲਕੁਲ।
ਮਾਂ ਪਿਓ ਦਾ ਰੋਟੀ ਕਿੱਥੇ ਇੱਕ ਪਾਸੇ ਉਹਦੇ ਡਾਂਗਾਂ ਮਿਲਦੀਆਂ। ਕਹਿਣ ਦਾ ਭਾਵ ਇਹ ਖਤਮ ਹੋਣਾ ਚਾਹੀਦਾ, ਨਸ਼ਾ ਤਾਂ ਖਤਮ ਹੋਣਾ ਚਾਹੀਦਾ, ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ।
ਬਾਕੀ ਸਰਕਾਰਾਂ ਨੇ ਕੁਛ ਨਹੀਂ ਕੀਤਾ ਕਿਸੇ ਨੇ ਵੀ, ਹੈ ਨਾ, ਕੁਛ ਨਹੀਂ ਕੀਤਾ ਕਿਸੇ ਨੇ ਵੀ। ਹੁਣ ਨੌਜਵਾਨ ਪੀੜ੍ਹੀ ਬਹੁਤ ਮਰੀ ਆ, ਥਾਂ ਥਾਂ ਵੇਖਦਾ ਜਿਵੇਂ ਭਾਈ ਸਾਹਿਬ ਕਹਿੰਦੇ ਆ, ਹੈ ਨਾ। ਹੁਣ ਇਹ ਬਸ ਤੁਹਾਨੂੰ ਤਾਂ ਪਤਾ ਹੀ ਆ ਹੁਣ ਸਰਕਾਰਾਂ ਦਾ।
ਮੁੱਲਾਂਪੁਰ ਸ਼ਹਿਰ ਦੇ ਵਿੱਚ ਤੁਸੀਂ ਗੇੜਾ ਦਵੋ, ਤੁਹਾਨੂੰ ਅੱਜ ਵੀ ਕੋਈ 5-7 10 ਜਣੇ ਹੁਣ ਵੀ ਮਿਲ ਜਾਣ। ਆਹ ਗਲੀ ਚੱਲ ਜਾਓ ਅੰਦਰ, ਸਟੇਸ਼ਨ ਵਾਲੀ ਗਲੀ ਆ ਇਹ, ਠੀਕ ਹੈ, ਏਕਤਾ ਨਗਰ ਆ ਇਹ, ਮੁੱਲਾਂਪੁਰ ਦਾਖਾ ਵਾ। ਤੁਹਾਨੂੰ ਅੱਜ ਵੀ 10-15 ਜਣੇ ਤੇ ਖੜੇ ਕੋਈ ਨਾ ਕੋਈ ਮਿਲ ਹੀ ਜਾਣ। ਅੱਜ ਵੀ ਸ਼ਰੇਆਮ ਸਾਰਾ ਕੁਝ ਚੱਲਦਾ, ਪਰ ਪ੍ਰਸ਼ਾਸਨ ਸੁੱਤਾ ਪਿਆ। ਰੌਲਾ ਇਹ ਆ।
ਜੇ ਆਮ ਬੰਦਾ ਜੀ ਪਹਿਲਾਂ ਭੁੱਕੀ ਖਾਂਦੇ ਸੀਗੇ ਮੁੰਡੇ, ਕੰਮ ਕਾਰ ਵਧੀਆ ਕਰਦੇ ਸੀਗੇ, ਇਹ ਜਦੋਂ ਦਾ ਚਿੱਟਾ ਆਇਆ ਜੀ, ਇਹਨਾਂ ਨੇ ਵੱਡੇ ਸਰਕਾਰਾਂ ਨੇ ਚਿੱਟਾ ਲੈ ਕੇ ਆਂਦਾ ਇੱਥੇ, ਉਦੋਂ ਦੀਆਂ ਇਹ ਵਾਰਦਾਤਾਂ ਵਧੀਆਂ ਜੀ।
ਦੇਖੋ ਜੀ, ਡੋਡੇ ਸੀਗੇ, ਕੋਈ ਲੜਾਈ ਝਗੜਾ ਨਹੀਂ ਸੀ, ਕੋਈ ਚੋਰੀ ਨਹੀਂ ਸੀਗੀ। ਡੋਡੇ ਚੱਲ ਫੇਰ ਖੋਲ ਦੇਣ ਇਹਨੂੰ, ਜੇ ਚਿੱਟਾ ਰੋਕਣਾ ਤਾਂ ਡੋਡੇ ਖੋਲਣੇ ਪੈਣਗੇ ਇਹਨਾਂ ਨੂੰ। ਹੁਣ ਜਦੋਂ ਬੰਦ ਕਰੀ ਜਾਂਦੇ ਆ, ਫਿਰ ਚਿੱਟਾ ਕਿਵੇਂ ਰੋਕਣਾ? ਮੈਂ ਚਿੱਟਾ ਉਦੋਂ ਵੱਧ ਵਿਕਦਾ।
ਅੱਜ ਤਾਂ ਭਗਵੰਤ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਆ, ਡੋਡਿਆਂ ਦੀ ਖੇਤੀ ਪੰਜਾਬ 'ਚ ਖੁੱਲ੍ਹਣੀ ਚਾਹੀਦੀ ਆ, ਫੀਮ ਦੀ ਖੇਤੀ ਖੁੱਲ੍ਹਣੀ ਚਾਹੀਦੀ ਆ, ਜਿਨ੍ਹਾਂ ਨਾਲ ਨੌਜਵਾਨ ਪੀੜ੍ਹੀ ਕੰਮ ਕਰ ਸਕੇ। ਔਰ ਕੋਈ ਨਸ਼ਾ ਨਹੀਂ ਗਾ, ਇਹ ਸ਼ਾਹੀ ਨਸ਼ਾ ਵਾ ਇਹ। ਇਹਨਾਂ ਅੱਜ ਤੱਕ ਦੁਨੀਆ ਮਰੀ ਨਹੀਂ, ਨਾ ਕੋਈ ਫੀਮ ਨਾਲ ਮਰਿਆ, ਨਾ ਕੋਈ ਡੋਡੇ ਨਾਲ ਮਰਿਆ। ਜੇ ਖੁੱਲੂਗਾ ਪੰਜਾਬ ਦੇ ਵਿੱਚ ਇਹ ਤਾਂ ਸਭ ਤੋਂ ਵਧੀਆ ਭਗਵੰਤ ਮਾਨ ਨੂੰ ਕਹਾਂਗੇ ਅਸੀਂ, ਗਾਹਾਂ ਨੂੰ ਭਗਵੰਤ ਮਾਨ ਦਾ ਸਪੋਰਟ ਕਰਾਂਗੇ।
ਨਾ ਕਿੰਨੇ ਚਿੱਟਾ ਵੇਚਦੇ ਆ, ਡੋਡੇ ਬਲੈਕ ਵੇਚਦੇ ਆ, ਠੇਕਾ ਚਾਹੀਦਾ ਫੀਮ ਦਾ, ਡੋਡਿਆਂ ਦਾ ਵਾ। ਸਾਰੇ ਕਿੰਨੇ ਕਿੰਨੇ ਬਲੈਕ ਸਾਰੇ ਬੰਦ ਹੋ ਜਾਣਗੇ, ਠੇਕੇ ਚਾਹੀਦਾ ਖੁੱਲ੍ਹਣੇ ਫੀਮ ਦਾ ਬਲੈਕ।
90% ਪੰਜਾਬ ਵਿੱਚ ਨਸ਼ਾ ਖਾਂਦੇ ਆ, 90%। ਖਾਸ ਕਰ ਸਾਡਾ ਭਾਈਆ ਤਾਂ ਖਾਂਦਾ ਹੀ ਆ, ਠੀਕ ਹੈ ਨਾ। ਮਤਲਬ ਜਿਹੜੇ ਟਰੱਕ ਡਰਾਈਵਰ ਹੋ ਗਏ, ਘਰਾਂ 'ਚ ਕੰਮ ਕਰ ਲਓ, ਖੇਤੀ, ਉਹ ਕੀ ਕਰਦੇ ਆ, ਪੂਰਾ ਫੀਮ ਖਾਂਦੇ ਆ। ਉਹ ਆਖਰ ਬੱਚੇ ਕੀ ਕਰਨ, ਉਹ ਨਸ਼ੇ ਦੇ ਭਰੇ ਹੁੰਦੇ ਆ। ਚਿੱਟਾ ਲਾ ਲਾ ਵੱਢ ਕੇ ਛੱਡ ਨਹੀਂ ਸਕਦੇ, ਉਹ ਵੱਧਦਾ ਵੱਧਦਾ ਹੋਰ ਵੱਧ ਜਾਂਦੇ ਆ ਉਹ। ਯਾਨੀ ਇਹੋ ਜਿਹੇ ਨਸ਼ੇ ਖੋਲ੍ਹੇ ਜਾਣ ਤਾਂ ਠੀਕ ਹੀ ਆ ਬੱਚੇ।
ਤਾਂ ਬਿਲਕੁਲ ਤੁਸੀਂ ਦੇਖਿਆ ਤੇ ਸੁਣਿਆ ਵੀ ਕਿਸ ਹਿਸਾਬ ਦੇ ਨਾਲ ਲੋਕ ਜਿਹੜੇ ਨੇ ਬਿਕਰਮ Majithia ਤੇ ਹੋਏ ਇਸ ਐਕਸ਼ਨ ਦੇ ਪੱਖ ਦੇ ਵਿੱਚ ਬੋਲਦੇ ਨਜ਼ਰ ਆਏ। ਉਹ ਕਹਿੰਦੇ ਕਿ ਵੀ ਸਖਤ ਸਜ਼ਾ ਹੋਣੀ ਚਾਹੀਦੀ ਹੈ, ਜੋ ਲੋਕਾਂ ਨੇ ਕਿਹਾ ਤੁਸੀਂ ਸੁਣਿਆ ਵੀ ਆਪ। ਇਹਦੇ ਨਾਲ ਹੀ ਤੁਸੀਂ ਦੇਖਿਆ ਵੀ ਕਿਸ ਹਿਸਾਬ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ਼ ਵੀ ਹੈ। ਤਾਂ ਦੇਖਦੇ ਹਾਂ ਹੁਣ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਕਰਮ Majithia ਉਹਨਾਂ ਤੇ ਕੀ ਐਕਸ਼ਨ ਹੁੰਦਾ ਵਾ, ਇਹ ਕਾਰਵਾਈ ਕਿੱਥੇ ਤੱਕ ਜਾਂਦੀ ਆ। ਤਾਂ ਇਸ ਤਰ੍ਹਾਂ ਹਮੇਸ਼ਾ ਹੀ ਲੋਕ ਮੁੱਦੇ ਨੇ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ, ਲੋਕਾਂ ਦੀ ਆਵਾਜ਼ ਜਿਹੜੀ ਆ ਹਮੇਸ਼ਾ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਾਉਂਦੇ ਰਹਿੰਦੇ ਆ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.